ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਦੋ ਚਾਰ ਮਿੰਟਾਂ ਦੇ ਵਿੱਚ ਹੀ ਬਾਬਾ ਜੀ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਸੋ ਜਿਨ੍ਹਾਂ ਨੇ ਪਹੁੰਚਣਾ ਹੈ, ਪਹੁੰਚ ਸਕਦੇ ਹੋ ਭਾਈ। ਦੁਬਾਰਾ ਫਿਰ ਬੇਨਤੀ ਹੈ ਕਿ ਦੋ ਚਾਰ ਮਿੰਟਾਂ ਦੇ ਵਿੱਚ ਹੀ ਬਾਬਾ ਜੀ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਸੋ ਜਿਨ੍ਹਾਂ ਸੰਗਤਾਂ ਨੇ ਪਹੁੰਚਣਾ ਹੈ ਭਾਈ, ਪਹੁੰਚ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਚਾਲੇ ਛਿੱਟਾ ਜਿਹਾ ਮਾਰਾ।
ਵਾਹਿਗੁਰੂ ਜੀ। ਜਿਨ ਦਾ ਬਨਵਾਨ ਹਾਰਾ ਪ੍ਰੀਤਮ ਦਾ ਰਾਤ ਆਗਰੇ ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਾਹਿਬ ਸ੍ਰੀ ਭਗਵਤੀ ਜੀ ਕੀ ਪਾਤਸ਼ਾਹ ਦਸਵੀਂ। ਪ੍ਰਥਮ ਭਗਵਤੀ ਸਰਕਾਰ ਗੁਰੂ ਨਾਨਕ ਲੀਨ ਤੇ ਆਸੰਗ ਰੂਪ ਤੇ ਸਭ ਦਰਸ਼ਨ ਪ੍ਰਾਪਤ। ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਹਿਬ ਮੋਹਨ ਜੀ ਸਾਹਿਬ ਹਾਜ਼ਰਾ ਜੀ। ਸਭ ਕਲਾ ਭਰਪੂਰ ਪ੍ਰਤੱਖ ਚਬਰ ਸ਼ਬਦ ਤੁਮਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਧਿਆਨ ਤੱਕ ਖਾਲਸਾ ਬੋਲੋ।
ਵਾਹਿਗੁਰੂ।
ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਡੀਆਂ ਰੋਗੇ ਬੱਗੇ, ਜਿਨ੍ਹਾਂ ਨਾਮ ਜਪਾ ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਗ ਕੇ ਅੰਦਰ ਕੀ ਜਿੱਦਣਾ ਦੀ ਕਮਾਈ ਦੇ ਧਿਆਨ ਧਰ ਕੇ ਖਾਲਸਾ ਬੋਲੋ।
ਵਾਹਿਗੁਰੂ।
ਪੰਜੇ ਤਖਤ ਸਰਬੱਤ ਗੁਰੂ ਸਤ ਖਾਲਸਾ ਜੀ ਕੀ ਅਰਦਾਸ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜਪਾ ਜਪਾ ਬੋਲੋ। ਸਦਕਾ ਸਰਬ ਸੁਖ ਹੋਏ ਜਹਾਂ ਖਾਲਸਾ ਤਾਂ ਦਰਜਾ ਰਿਆ ਦੇਖ ਤੇ ਫਤਿਹ। ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਸਹਾਇ ਖਾਲਸਾ ਜੀ ਕਪੂਰ ਵਾਲੇ ਖਾਲਸਾ ਸਾਹਿਬ ਬੋਲੋ। ਇਹ ਨਿਮਾਣਿਆਂ ਦੇ ਮਾਣ ਸਤਿਗੁਰੂ ਨੂੰ ਤਾਣੇ ਦੇ ਤਾਣ ਨਹੀਂ ਤੈਨੂੰ ਨਿਗਤਿਆਂ ਕੀ ਚਰਨਾਂ ਪਾਸ ਅਰਦਾਸ ਹੁੰਦੀ ਹੈ ਸਤਿਗੁਰੂ ਤੇ ਪਾਤਸ਼ਾਹ ਜੀ। ਆਪ ਜੀ ਦਰ ਘਰ ਦੇ ਸੇਵਕ ਪਿੰਡ ਮੱਲੜੀ ਡੇਰਾ ਸਾਹਿਬ ਦੇ ਅੰਦਰ ਪਿੰਜਵਾਂ ਵਾਲਾ ਡੇਰਾ ਜੋ ਬਣਦਾ, ਉਹਦੇ ਅੰਦਰ ਸੰਤ ਬਾਬਾ ਭੂਰਾ ਸਿੰਘ ਜੀ ਸੇਵਾ ਨਿਭਾ ਰਹੇ ਸਨ। ਸਤਿਗੁਰੂ ਸੱਚੇ ਪਾਤਸ਼ਾਹ ਪਿਛਲੇ ਸਮੇਂ ਤੋਂ, ਕਈ ਸਾਲਾਂ ਤੋਂ, ਉਹ ਪਿਛਲੇ ਸਮੇਂ ਕੱਲ੍ਹ ਚੜ੍ਹਾਈ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਦੀ ਰੂਹ ਨੂੰ, ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣਾ, ਉਹਨਾਂ ਦੇ ਪਰਿਵਾਰਾਂ ਨੂੰ, ਸੰਗਤਾਂ ਨੂੰ, ਸਰਬੱਤਰ ਸੰਗਤਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਇਸ ਵੇਲੇ ਸੰਸਕਾਰ ਵਾਸਤੇ ਸ਼ਮਸ਼ਾਨ ਭੂਮੀ ਦੇ ਵਿੱਚ ਲਿਜਾਣ ਵਾਸਤੇ ਸੰਗਤਾਂ ਨੂੰ ਆਗਿਆ ਬਖਸ਼ੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਾਹ ਦੇ ਵਿੱਚ ਅੰਗ ਸੰਗ ਹੋ ਤਾਂ ਸਹਾਇਤਾ ਕਰਨੀ। ਇਸ ਵੇਲੇ ਆਗਿਆ ਬਖਸ਼ੋ, ਇਹਨਾਂ ਦੀ ਪੰਚ ਭੂਤਿਕ ਦੇਹ ਜਿਹੜੀ ਹੈ ਉਹ ਲਿਜਾਈ ਜਾਵੇ। ਜੋ ਜੀ ਆਵੇ ਸੋ ਰਾਜੀ ਜਾਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।